ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਅੱਜ ਦੀ ਤਾਜ਼ਾ ਖਬਰ ਦੇ ਨਾਲ ਹਾਜ਼ਰ ਆ। ਤੁਹਾਨੂੰ ਦੱਸ ਦਈਏ ਕਿ ਅੱਜ 21 ਅਗਸਤ ਨੂੰ ਜਿਹੜਾ ਆ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਭੀਮ ਸੈਨਾ ਵੱਲੋਂ। ਬਹੁਤ ਜ਼ਿਆਦਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਵਾਇਰਲ ਹੁੰਦੀ ਹੈ, ਜਿਹਦੇ 'ਚ ਵੱਖ-ਵੱਖ ਹਦਾਇਤਾਂ ਦੇ ਨਾਲ ਕਿਹਾ ਗਿਆ ਸੀ ਕਿ ਲੋਕ ਆਪਣੇ ਘਰਾਂ ਦੇ ਵਿੱਚੋਂ ਨਾ ਨਿਕਲਣ ਤੇ ਦੁਕਾਨਾਂ ਨਾ ਖੁੱਲਣ। ਬਹੁਤ ਸਾਰੀਆਂ ਪ੍ਰੋਵੀਜ਼ਨਾਂ ਦੇ ਨਾਲ ਭੀਮ ਸੈਨਾ ਨੇ 21 ਅਗਸਤ ਦਾ ਅਨਾਉਂਸ ਕੀਤਾ ਹੋਇਆ ਸੀ ਕਿ ਜੋ SC ST ਦੇ ਵਿੱਚ ਇੱਕ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੇ ਕੀਤੇ ਗਏ ਨੇ ਸੁਧਾਰ, ਜਾਂ ਜਿਹੜਾ ਆ ਕਿਹਾ ਜਾਂਦਾ ਆ ਕਿ ਸਾਡੇ ਅਧਿਕਾਰਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਉਹਦੀ ਪ੍ਰੋਟੈਕਸ਼ਨ ਦੇ ਲਈ ਭਾਰਤ ਬੰਦ ਦੀ ਭੀਮ ਸੈਨਾ ਵੱਲੋਂ ਜਿਹੜੀ ਇਹ ਇੱਕ ਕਾਲ ਦਿੱਤੀ ਗਈ ਸੀ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਸੰਪੂਰਨ ਤੌਰ ਤੇ ਪੂਰਾ ਭਾਰਤ ਬੰਦ ਰਹੇਗਾ, ਕਿਸੇ ਵੀ ਤਰ੍ਹਾਂ ਦਾ ਜਿਹੜੀ ਹੈ ਕੋਈ ਵੀ ਦੁਕਾਨ, ਸਕੂਲ ਜਾਂ ਕਾਰੋਬਾਰ, ਆਵਾਜਾਈ ਜਿਹੜੀ ਹੈ ਪੂਰੀ ਤਰ੍ਹਾਂ ਜਿਹੜੀ ਠੱਪ ਰੱਖੀ ਜਾਏਗੀ, ਬੰਦ ਰਹੇਗੀ। ਪਰ ਤੁਹਾਨੂੰ ਦੱਸ ਦਈਏ ਕਿ ਇਸ ਕਾਲ ਦਾ ਅਸਰ ਪੰਜਾਬ ਦੇ ਵਿੱਚ ਬੇਅਸਰ ਨਜ਼ਰ ਆਇਆ। ਇਸ ਕਾਲ ਦੇ ਉੱਤੇ ਬਿਲਕੁਲ ਪੰਜਾਬ ਦੇ ਵਿੱਚ ਜਿਹੜਾ ਆ ਉਲਟ ਨਜ਼ਰ ਆਇਆ। ਪੰਜਾਬ ਤੋਂ ਵੱਖ-ਵੱਖ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜਿਹਦੇ ਵਿੱਚ ਜਨਜੀਵਨ ਪੂਰੀ ਤਰ੍ਹਾਂ ਸਾਮਾਨਿਆ ਰੂਪ ਦੇ ਵਿੱਚ ਜਿਹੜਾ ਆ ਚੱਲਦਾ ਪਿਆ ਆ। ਵੱਖ-ਵੱਖ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਦੁਕਾਨਾਂ, ਬਾਜ਼ਾਰ ਤੇ ਜਿਹੜਾ ਆਮ ਜਨਜੀਵਨ ਆ, ਟ੍ਰੈਫਿਕ ਆ, ਉਹ ਰੈਗੂਲਰ ਦੀ ਤਰ੍ਹਾਂ ਜਿਹੜੀ ਇਹ ਚੱਲਦੀ ਪਈ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੰਦ ਦਾ ਜਿਹੜਾ ਆ ਕਿਸੇ ਨੇ ਵੀ ਸਮਰਥਨ ਨਹੀਂ ਕੀਤਾ। ਬਹੁਤ ਸਾਰੇ ਜਿਹੜੇ ਨੇ ਬਾਜ਼ਾਰ ਖੁੱਲ੍ਹੇ ਪਏ ਨੇ ਪੰਜਾਬ ਦੇ ਵਿੱਚ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਭਾਰਤ ਬੰਦ ਦੀ ਕਾਲ ਦਾ ਜਿਹੜਾ ਆ ਪੰਜਾਬ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਅਸਰ ਨਹੀਂ ਹੋਇਆ। 21 ਅਗਸਤ ਨੂੰ ਜਿਹੜੀ ਭੀਮ ਸੈਨਾ ਵੱਲੋਂ ਜਿਹੜੀ ਕਾਲ ਦਿੱਤੀ ਗਈ ਹੈ, ਬਿਲਕੁਲ ਪੰਜਾਬ ਦੇ ਵਿੱਚ ਬੇਅਸਰ ਦਿਖਾਈ ਦਿੱਤੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਮੁਕੇਰੀਆਂ ਦੇ ਵਿੱਚ ਜਿਹੜੀਆਂ ਸਾਡੇ ਕੋਲ ਤਸਵੀਰਾਂ ਆਈਆਂ ਨੇ, ਇੱਥੇ ਜਿਹੜਾ ਆ ਬਸਪਾ ਵੱਲੋਂ, ਜਾਣੀ ਕਿ ਭੀਮ ਸੈਨਾ ਬਸਪਾ ਵੱਲੋਂ ਜਿਹੜਾ ਆ ਇੱਕ ਮੰਗ ਪੱਤਰ ਜਾ ਕੇ ਜਿਹੜਾ ਆ ਉੱਚ ਅਧਿਕਾਰੀਆਂ ਨੂੰ ਦਿੱਤਾ ਜਾਂਦਾ ਆ, ਜਿਹਦੇ 'ਚ ਜਿਹੜਾ SC ST ਦੇ ਨਾਲ ਕਿਹਾ ਜਾਂਦਾ ਵੀ ਖਿਲਵਾੜ ਕੀਤਾ ਗਿਆ ਆ, ਜਿਹੜਾ ਉਹਨਾਂ ਦੇ ਅਧਿਕਾਰਾਂ ਦੇ ਉੱਤੇ ਜਿਹੜੀ ਚੋਟ ਮਾਰੀ ਹੈ, ਉਸ ਚੀਜ਼ ਦੀ ਜਿਹੜੀ ਇਹ ਇੱਕ ਲਿਖਤ ਰੂਪ ਦੇ ਵਿੱਚ ਮੰਗ ਪੱਤਰ ਜਿਹੜਾ ਉੱਚ ਅਧਿਕਾਰੀਆਂ ਨੂੰ ਦਿੱਤਾ ਗਿਆ ਆ। ਤਸਵੀਰਾਂ ਨਾਲ ਦੀ ਨਾਲ ਤੁਸੀਂ ਦੇਖਦੇ ਪਏ ਹੋ, ਮੁਕੇਰੀਆਂ ਦੇ ਵਿੱਚ ਜਿਹੜਾ ਆ ਬਸਪਾ ਵੱਲੋਂ ਰੋਡ ਦੇ ਉੱਤੇ ਜਿਹੜਾ ਆ ਧਰਨੇ ਵੀ ਲਗਾਏ ਗਏ ਜਾਂ ਰੋਡ ਨੂੰ ਜਿਹੜਾ ਆ ਆਪਣਾ ਪ੍ਰੋਟੈਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਕੁ ਥਾਵਾਂ ਦੇ ਉੱਤੇ ਬਸਪਾ ਦੇ ਅਧਿਕਾਰੀ ਜਿਹੜੇ ਆ ਉਹ ਰੋਡ ਦੇ ਉੱਤੇ ਨਿਕਲੇ, ਪਰ ਜ਼ਿਆਦਾਤਰ ਪੰਜਾਬ ਜਿਹੜਾ ਆ ਪੂਰੀ ਤਰ੍ਹਾਂ ਖੁੱਲ੍ਹਾ ਤੇ ਜਨਜੀਵਨ ਪੂਰੀ ਤਰ੍ਹਾਂ ਸਾਮਾਨਿਆ ਹੀ ਚੱਲਦਾ ਪਿਆ ਆ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਨਾਲ ਦੀ ਨਾਲ ਦੇਖਦੇ ਪਏ ਹੋ। DPC Punjabi ਦੀ ਇਹ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਦੀ ਲੱਗੀ, ਇੱਕ ਵਾਰੀ ਆਪਣਾ ਫੀਡਬੈਕ ਦੇ ਕੇ ਕਮੈਂਟ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਆ ਕਿਸੇ ਅਗਲੇ ਵੀਡੀਓ 'ਚ।